ਇੱਕ ਵੱਡਾ ਸੜਕ ਹਾਦਸਾ ਸਾਹਮਣੇ ਆਇਆ, ਜਿੱਥੇ flyover ਤੇ ਚੱਲਦਾ ਟਰਾਲਾ ਜਿਹੜਾ ਅਚਾਨਕ ਹੇਠਾਂ ਇੱਕ ਟਰੈਕਟਰ ਤੇ ਜਾ ਡਿੱਗਦਾ ਹੈ। ਉੱਥੇ ਇਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਦੱਸਦੇ ਕਿ ਬੇਕਾਬੂ ਟਰਾਲਾ ਜਿਹੜਾ ਅੱਖ ਝਪਕਦਿਆਂ ਹੀ flyover ਤੋਂ ਹੇਠਾਂ ਜਾ ਰਹੇ ਇੱਕ ਟਰੈਕਟਰ ਤੇ ਜਾ ਡਿੱਗਦਾ ਹੈ, ਜਿਸ ਦੀਆਂ ਘਟਨਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਵੱਡਾ ਸੜਕ ਹਾਦਸਾ ਵਾਪਰ ਗਿਆ। ਤਾਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਲੋਕ ਅੱਗੇ ਤੋਂ ਅੱਗੇ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰ ਰਹੇ ਨੇ। ਤਾਂ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਵੱਡਾ ਸੜਕ ਹਾਦਸਾ ਜਿਹੜਾ ਉਹ ਸਾਹਮਣੇ ਆਇਆ ਹੈ। ਦੱਸਦੇ ਕਿ jaipur ਤੋਂ ਇਹ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਚਲਦਾ ਜਿਹੜਾ ਟਰਾਲਾ ਅਚਾਨਕ ਆਪਣਾ ਸੰਤੁਲਨ ਵਿਗੜਦਾ ਹੈ ਤਾਂ ਹਾਈਵੇ ਤੋਂ ਜਿਹੜਾ ਹੇਠਾਂ ਸੜਕ ਤੇ ਜਾ ਡਿੱਗਦਾ ਹੈ। ਤਾਂ ਇੰਨਾ ਹੀ ਨਹੀਂ, ਸੜਕ ਤੋਂ ਇੱਕ ਟਰੈਕਟਰ ਲੰਘ ਰਿਹਾ ਹੁੰਦਾ ਤਾਂ ਟਰਾਲਾ ਉਸੇ ਦੇ ਉੱਤੇ ਜਾ ਕੇ ਸਿੱਧਾ ਡਿੱਗਦਾ ਹੈ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਅਜੇ ਵੀ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ, ਪਰ ਘਟਨਾ ਦੀਆਂ ਲਾਈਵ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਐਕਸਪ੍ਰੈਸ ਵੇ ਦੇ ਉੱਤੇ ਜਿਹੜਾ ਟਰਾਲਾ ਜਾ ਰਿਹਾ ਹੁੰਦਾ ਤਾਂ ਅਚਾਨਕ ਕੰਟਰੋਲ ਤੋਂ ਬਾਹਰ ਹੋ ਗਿਆ ਤੇ ਹੇਠਾਂ ਟਰੈਕਟਰ ਤੇ ਜਾ ਡਿੱਗਦਾ ਹੈ। ਇਸ ਦੌਰਾਨ ਟਰੈਕਟਰ ਦੇ ਪਿੱਛੇ ਤੋਂ ਆ ਰਹੇ ਵਿਅਕਤੀ ਨੇ ਹਾਦਸਾ ਹੁੰਦਾ ਦੇਖ ਕੇ ਗੱਡੀ ਵੀ ਰੋਕ ਦਿੱਤੀ। ਇਸ ਦੌਰਾਨ ਕਾਰ ਦੇ ਪਿੱਛੇ ਆ ਰਹੇ ਈ ਰਿਕਸ਼ਾ ਨੇ ਵੀ ਉਸ ਨੂੰ ਰੋਕ ਲਿਆ। ਤਾਂ ਵੱਡਾ ਸੜਕ ਹਾਦਸਾ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਜਿਹੜਾ ਸਾਹਮਣੇ ਆਇਆ। jaipur ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਬੇਕਾਬੂ ਹੋ ਕੇ ਇੱਕ ਟਰਾਲਾ ਜਦੋਂ flyover ਤੋਂ ਹੇਠਾਂ ਡਿੱਗਦਾ ਤਾਂ ਸਿੱਧਾ ਟਰੈਕਟਰ ਦੇ ਉੱਤੇ ਜਿਹੜਾ ਇਹ ਟਰਾਲਾ ਬੇਕਾਬੂ ਹੋ ਕੇ ਜਾ ਡਿੱਗਦਾ ਹੈ। ਗਨੀਮਤ ਇਹ ਰਹੀ ਕਿ ਆਲੇ ਦੁਆਲੇ ਦੇ ਜਿਹੜੇ ਵਾਹਨ ਲੰਘ ਰਹੇ ਸੀ ਤਾਂ ਘਟਨਾ ਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਉੱਥੇ ਹੀ ਉਹ ਰੁਕ ਜਾਂਦੇ ਨੇ, ਉਹਨਾਂ ਦੀਆਂ ਜਿਹੜੇ ਸਾਹ ਹੈ ਉਹ ਉੱਥੇ ਹੀ ਥੰਮ ਜਾਂਦੇ ਨੇ, ਕਿਉਂਕਿ ਵੱਡਾ ਸੜਕ ਹਾਦਸਾ ਜਿਹੜਾ ਉਹ ਦੇਖਣ ਨੂੰ ਮਿਲਿਆ। ਦੱਸਦੇ ਕਿ ਗਨੀਮਤ ਇਹ ਰਹੀ ਕਿ ਇਸ ਸੜਕ ਤੇ ਜਦੋਂ ਇਹ ਹਾਦਸਾ ਵਾਪਰਿਆ ਉਦੋਂ ਆਵਾਜਾਈ ਘੱਟ ਸੀ, ਨਹੀਂ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਇਹ ਜਿਹੜਾ ਟਰਾਲਾ ਹੈ ਉਹ ਦੂਜੇ ਵਾਹਨਾਂ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਸਕਦਾ ਸੀ। ਉੱਥੇ ਹੀ ਹੁਣ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਲੋਕ ਇਹਨਾਂ ਤਸਵੀਰਾਂ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਰਹੇ ਨੇ। ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ, ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅੱਖ ਝਪਕਦਿਆਂ ਹੀ ਇੱਕ ਵੱਡਾ ਟਰਾਲਾ flyover ਤੋਂ ਹੇਠਾਂ ਟਰੈਕਟਰ ਤੇ ਜਾ ਡਿੱਗਦਾ ਹੈ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਹਾ ਜਾ ਰਿਹਾ ਕਿ ਦੋਨਾਂ ਦੀ ਜਾਨ ਬਚ ਗਈ ਹੈ, ਪਰ ਜਿਹੜੇ ਆਲੇ ਦੁਆਲੇ ਦੇ ਲੋਕ ਹੈ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਪਾਇਆ ਗਿਆ, ਕਿਉਂਕਿ ਵੱਡਾ ਸੜਕ ਹਾਦਸਾ ਹੈ, ਕੋਈ ਵੱਡੀ ਅਣਹੋਣੀ ਹੋ ਸਕਦੀ ਸੀ ਜੇਕਰ ਇਹ ਟਰਾਲਾ ਆਲੇ ਦੁਆਲੇ ਦੇ ਜਿਹੜੇ ਵਾਹਨ ਲੰਘ ਰਹੇ ਸੀ ਜੇ ਉਹਨਾਂ ਦੇ ਉੱਤੇ ਜਾ ਡਿੱਗਦਾ ਤਾਂ ਕੋਈ ਅਣਹੋਣੀ ਹੋ ਸਕਦੀ ਸੀ, ਪਰ ਗਨੀਮਤ ਇਹ ਰਹੀ। ਉੱਥੇ ਹੀ ਤਸਵੀਰਾਂ ਦੇਖ ਸਕਦੇ ਹੋ ਕਿ ਜਦੋਂ ਹੀ ਇਹ ਟਰਾਲਾ ਟਰੈਕਟਰ ਦੇ ਉੱਤੇ ਜਾ ਡਿੱਗਦਾ ਤਾਂ ਪਿੱਛੇ ਇੱਕ ਕਾਰ ਜਿਹੜੀ ਲੰਘ ਰਹੀ ਹੁੰਦੀ ਹੈ, ਉਸ ਦੇ ਵੱਲੋਂ ਬ੍ਰੇਕ ਮਾਰੀ ਜਾਂਦੀ ਹੈ, ਉਸ ਦੇ ਪਿੱਛੇ ਈ ਰਿਕਸ਼ਾ ਹੈ, ਜਿਸ ਤੋਂ ਬਾਅਦ ਈ ਰਿਕਸ਼ਾ ਵੀ ਰੋਕ ਦਿੱਤਾ ਗਿਆ ਤਾਂ ਸਵਾਰੀਆਂ ਜਿਹੜੀਆਂ ਈ ਰਿਕਸ਼ਾ ਤੋਂ ਬਾਹਰ ਆ ਜਾਂਦੀਆਂ ਨੇ, ਆਪਣੀ ਜਾਨ ਜਿਹੜੀ ਉਹਨਾਂ ਦੇ ਵੱਲੋਂ ਬਚਾਈ ਗਈ ਹੈ। ਤਾਂ ਵੱਡੀ ਘਟਨਾ jaipur ਦੇ ਵਿੱਚ ਵਾਪਰੀ ਹੈ, ਜਿੱਥੇ ਬੇਕਾਬੂ ਟਰਾਲਾ ਜਿਹੜਾ flyover ਤੋਂ ਅਚਾਨਕ ਹੀ ਅੱਖ ਝਪਕਦਿਆਂ ਹੇਠਾਂ ਡਿੱਗਦਾ ਹੈ। ਤਾਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਪਰ ਇੱਡਾ ਵੱਡਾ ਹਾਦਸਾ ਹੋਣ ਦੇ ਬਾਵਜੂਦ ਵੀ ਕਿਹਾ ਜਾ ਰਿਹਾ ਹੈ ਕਿ ਗਨੀਮਤ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੇਕਰ ਕੋਈ ਛੋਟਾ-ਮੋਟਾ ਵਾਹਨ ਇੱਥੋਂ ਲੰਘ ਰਿਹਾ ਹੁੰਦਾ ਤਾਂ ਟਰਾਲਾ ਉਸ ਦੇ ਉੱਤੇ ਜਾ ਡਿੱਗਦਾ ਤਾਂ ਕੋਈ ਅਣਹੋਣੀ ਜ਼ਰੂਰ ਹੋ ਸਕਦੀ ਸੀ। ਪਰ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀਆਂ ਜਾ ਰਹੀਆਂ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।